ਮਾਪਿਓ ਇਹ ਕਦੇ ਨਹੀਂ ਸੋਚਦੇ ਕਿ ਅੱਜ ਜੋ ਚੀਜ਼ਾਂ ਹੋ ਰਹੀਆਂ ਨੇ, ਮੰਨ ਲਓ ਕੋਈ ਘਟਨਾ ਹੋ ਗਈ, ਘਰ ਦੇ ਵਿੱਚ ਕੋਈ ਕੁੱਟਮਾਰ ਹੋ ਗਈ, ਘਰ 'ਚ ਕੋਈ ਗਾਲੀ ਗਲੋਚ ਹੋ ਗਿਆ, ਕੁਝ ਵੀ ਇਨਸੀਡੈਂਟ ਹੋ ਗਿਆ, ਉਹ ਇਨਸੀਡੈਂਟ ਉਹਨਾਂ ਦੇ ਬੱਚੇ ਦੇ ਬ੍ਰੇਨ ਦੇ ਵਿੱਚ ਉਹਨਾਂ ਦੇ ਮਰਦੇ ਦਮ ਤੱਕ ਰਹਿਣਾ ਹੈ। ਉਹਦਾ ਰਿਸਪੌਂਸਿਬਲ ਕੌਣ ਹੈ? ਉਹ ਇੱਕ ਇਨਸੀਡੈਂਟ ਜਦੋਂ ਕੱਲ ਨੂੰ ਕੋਈ ਮੰਨ ਲਓ ਕੁੜੀ ਹੈ, ਕੋਈ ਕੁੜੀ ਅੱਜ ਆਪਦੇ ਘਰ ਦੇ ਵਿੱਚ ਕੋਈ ਬਦਤਮੀਜ਼ੀ ਦੇਖ ਰਹੀ ਹੈ, ABCD ਕੁਝ ਵੀ ਦੇਖ ਰਹੀ ਹੈ, ਉਹਦਾ ਉਹ ਇੰਪੈਕਟ ਕੱਲ ਨੂੰ ਉਹਨੇ ਆਪਦੇ ਘਰ ਵਾਲੇ ਤੇ ਵੀ ਪਾਉਣਾ, ਕੌਣ ਰਿਸਪੌਂਸਿਬਲ ਆ? ਉਹਦਾ ਉਹਨੇ ਇੰਪੈਕਟ ਆਪਦੀ ਕੱਲ ਨੂੰ ਧੀ ਤੇ ਆਪਦੇ ਬੱਚੇ ਤੇ ਵੀ ਪਾਉਣਾ, ਕੌਣ ਰਿਸਪੌਂਸਿਬਲ ਹੈ? ਹੁਣ ਜੋ ਆਪਣੇ ਮਾਪੇ ਆਪਣੇ ਨਾਲ ਕਰ ਰਹੇ ਨੇ, ਇਹ ਕਿਹੜਾ ਇਹ ਅੱਜ ਹੀ ਸਿੱਖ ਗਏ? ਇਹਨਾਂ ਨਾਲ ਵੀ ਪਹਿਲਾਂ ਉਹ ਚੀਜ਼ ਹੋਈ ਆ ਨਾ, ਉਸੇ ਚੀਜ਼ ਨੂੰ ਕੰਟੀਨਿਊ ਕਰੀ ਜਾ ਰਹੇ ਨੇ। ਕੋਈ ਇਸ ਚੀਜ਼ ਬਾਰੇ ਸੋਚ ਹੀ ਨਹੀਂ ਰਿਹਾ ਕਿ ਜੋ ਬਿਲਕੁਲ ਬੇਵਕੂਫੀ ਵਾਲਾ ਫਲੋ ਚੱਲ ਰਿਹਾ, ਇਹਨੂੰ ਬ੍ਰੇਕ ਕੌਣ ਕਰੂਗਾ? ਚੰਗੀ ਚੀਜ਼ ਜਦੋਂ ਆਪਾਂ ਨੂੰ ਕੋਈ ਦੱਸ ਦੇਵੇ ਜਾਂ ਆਪਣੇ ਬਹਿ ਕੇ ਮੂਹਰੇ ਕੋਈ ਗੱਲ ਕਰਦਾ, ਆਪਾਂ ਕਦੇ ਉਸ ਚੀਜ਼ ਤੇ ਫੋਕਸ ਨਹੀਂ ਕਰਨਾ ਚਾਹੁੰਦੇ। ਆਪਾਂ ਨੂੰ ਕੋਈ ਆ ਕੇ ਇੱਕ ਅਲੱਗ ਪਰਿਵਾਰ ਤੋਂ ਬੰਦਾ ਗੱਲ ਕਰ ਦੇਵੇ ਕਿ ਤੁਹਾਡੇ ਪਰਿਵਾਰ 'ਚ ਇਹ ਚੀਜ਼ ਗਲਤ ਆ, ਆਪਾਂ ਕਦੇ ਨਹੀਂ ਸੁਣਾਂਗੇ ਐਜ਼ ਅ ਪੇਰੈਂਟ। ਅਕਸਰ ਪੇਰੈਂਟਸ ਦੇ ਮੂੰਹ ਤੇ ਇਹ ਚੀਜ਼ ਹੁੰਦੀ ਹੈ, ਅਸੀਂ ਦੁਨੀਆ ਦੇਖੀ, ਅਸੀਂ 50 ਸਾਲ ਦੇ ਹਾਂ। ਉਮਰਾਂ ਨਾਲ ਵੀ ਕਦੇ ਤਜਰਬੇ ਆਉਂਦੇ ਨੇ? ਜੇ ਉਮਰਾਂ ਨਾਲ ਤਜਰਬੇ ਆਉਂਦੇ ਤਾਂ ਫਿਰ ਤਾਂ ਸਾਰੀ ਉਮਰ ਬੈਠ ਕੇ ਘਰੇ ਆਪਾਂ ਚਿੱਟੀ ਦਾੜੀ ਦਾ ਹੀ ਵੇਟ ਕਰੀ ਜਾਂਦੇ, ਘਰੋਂ ਤੁਰਦੇ ਹੀ ਨਾ ਜਿੰਨਾ ਟਾਈਮ ਚਿੱਟੀ ਦਾੜੀ ਨਾ ਆਉਂਦੀ।